ਹੁਣ ਤੱਕ ਦੀ ਵੱਡੀ ਅਪਡੇਟ ਦੇ ਨਾਲ ਤੁਹਾਨੂੰ ਜੋੜਦੇ ਹਾਂ ਕਿ arsh Dalla ਦੀ ਜ਼ਮਾਨਤ ਤੇ ਸੁਣਵਾਈ ਜਿਹੜੀ ਹੈ ਸ਼ੁੱਕਰਵਾਰ ਨੂੰ ਕੈਨੇਡਾ ਦੀ ਅਦਾਲਤ ਕਰੇਗੀ। ਜੀ ਹਾਂ, ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ arsh Dalla ਦੀ ਜੋ ਜ਼ਮਾਨਤ ਤੇ ਸੁਣਵਾਈ ਜਿਹੜੀ ਹੈ ਉਹ ਕੈਨੇਡਾ ਸਰਕਾਰ ਜਿਹੜੀ ਕਰੇਗੀ, ਤਾਂ ਕੱਲ੍ਹ ਨੂੰ ਯਾਨੀ ਸ਼ੁੱਕਰਵਾਰ ਨੂੰ ਇਸ ਦੇ ਉੱਤੇ ਕੋਈ ਅਹਿਮ ਫੈਸਲਾ ਆ ਸਕਦਾ ਹੈ। ਤਾਂ ਕੈਨੇਡਾ ਦੇ ਅੰਟਾਰੀਓ ਅਦਾਲਤ ਦੇ ਵਿੱਚ arsh Dalla ਦੀ ਜ਼ਮਾਨਤ ਦੀ ਜਿਹੜੀ ਹੈ ਉਸ ਦੇ ਉੱਤੇ ਸੁਣਵਾਈ ਕੀਤੀ ਜਾਏਗੀ, ਜਿਸ ਦੇ ਵਿੱਚ arsh Dalla ਦੇ ਵਕੀਲ ਜਿਹੜੇ ਨੇ ਉਹ ਇਸ ਉੱਤੇ ਬਹਿਸ ਕਰਨਗੇ ਤੇ ਉਹਨਾਂ ਦੀ ਜ਼ਮਾਨਤ ਵਾਸਤੇ ਜਿਹੜੀ ਹੈ ਉਹ ਬਹਿਸ ਕੀਤੀ ਜਾਏਗੀ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਜੋੜਦੇ ਹਾਂ ਕਿ arsh Dalla ਦੀ ਜੋ ਜ਼ਮਾਨਤ ਦੇ ਲਈ ਸੁਣਵਾਈ ਜਿਹੜੀ ਹੈ ਉਹ ਕੱਲ੍ਹ ਸ਼ੁੱਕਰਵਾਰ ਨੂੰ ਕੈਨੇਡਾ ਦੇ ਓਂਟਾਰੀਓ ਅਦਾਲਤ ਵਿੱਚ ਜਿਹੜੀ ਹੈ ਉਹ ਕੀਤੀ ਜਾਏਗੀ। arsh Dalla ਮਾਮਲੇ ਵਿੱਚ ਜੋ ਕੈਨੇਡਾ ਦੀ ਅਦਾਲਤ ਦਾ ਸ਼ੁੱਕਰਵਾਰ ਨੂੰ ਅਹਿਮ ਫੈਸਲਾ ਆ ਸਕਦਾ ਹੈ। arsh Dalla ਦੇ ਮਾਮਲੇ ਦੀ ਸੁਣਵਾਈ ਜਿਹੜੀ ਹੈ ਸ਼ੁੱਕਰਵਾਰ ਨੂੰ ਯਾਨੀ 22 ਨਵੰਬਰ ਨੂੰ ਕੀਤੀ ਜਾਏਗੀ। ਤਾਂ ਵੀਡੀਓ ਕਾਨਫਰੰਸ ਰਾਹੀਂ ਸਗੋਂ ਫਿਜ਼ੀਕਲ ਕੋਰਟ ਦੇ ਵਿੱਚ ਜਿਹੜੀ ਹੈ ਓਂਟਾਰੀਓ ਦੀ ਅਦਾਲਤ ਵਿੱਚ ਕੀਤੀ ਜਾਏਗੀ। ਭਾਵ ਵੀਡੀਓ ਕਾਨਫਰੰਸ ਰਾਹੀਂ ਨਹੀਂ ਸਗੋਂ ਫਿਜ਼ੀਕਲ ਕੋਰਟ ਦੇ ਵਿੱਚ ਓਂਟਾਰੀਓ ਦੀ ਅਦਾਲਤ ਜਿਹੜੀ ਹੈ arsh Dalla ਦੀ ਜ਼ਮਾਨਤ ਤੇ ਸੁਣਵਾਈ ਕਰੇਗੀ। ਤਾਂ arsh Dalla ਦੇ ਵਕੀਲ ਨੇ ਇਸ ਦੀ ਜਾਣਕਾਰੀ ਜਿਹੜੀ ਸਾਂਝੀ ਕੀਤੀ ਹੈ। ਤਾਂ arsh Dalla ਦੇ ਜੋ ਕੇਸ ਦੀ ਜੋ ਫੈਸਲਾ ਕੁਨ ਸੁਣਵਾਈ ਦੇ ਨਾਲ ਵਕੀਲ ਵੱਲੋਂ ਕਿਹਾ ਗਿਆ ਕਿ ਉਹ ਲੰਬੀ ਬਹਿਸ ਕਰਨਗੇ, ਇਸ ਉੱਤੇ ਚਰਚਾ ਕਰਨਗੇ। ਤਾਂ ਉਹਨਾਂ ਦੀ ਜੋ ਰਿਹਾਈ ਹੈ, ਉਹਨਾਂ ਦੀ ਜੋ ਜ਼ਮਾਨਤ ਦੀ ਰਿਹਾਈ ਹੈ ਉਸ ਉੱਤੇ ਜਿਹੜੀ ਹੈ ਉਹ ਗੱਲਬਾਤ ਕੀਤੀ ਜਾਏਗੀ। ਪਰ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦੇ ਹਾਂ ਕਿ arsh Dalla ਨੂੰ ਅਦਾਲਤ ਵਿੱਚ ਨਹੀਂ ਲਿਆਂਦਾ ਜਾਏਗਾ। ਡੱਲਾ ਅਦਾਲਤ ਵਿੱਚ ਵੀਡੀਓ ਕਾਨਫਰੰਸ ਰਾਹੀਂ ਜਿਹੜੇ ਨੇ ਉਹ ਸ਼ਾਮਲ ਹੋਣਗੇ। ਤਾਂ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦੇ ਹਾਂ ਕਿ arsh Dalla 28 ਅਕਤੂਬਰ ਨੂੰ ਕੈਨੇਡਾ ਤੋਂ ਜੋ ਮੈਪ ਹਰਟਸ ਦੀ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਸੀ ਅਤੇ 13 ਨਵੰਬਰ ਤੋਂ ਕੈਨੇਡਾ ਦੀ ਵੀਡੀਓ ਕਾਨਫਰੰਸ ਰਾਹੀਂ ਕੋਰਟ ਵਿੱਚ ਜੋ arsh Dalla ਦੇ ਮਾਮਲੇ ਦੀ ਵੀਡੀਓ ਕਾਨਫਰੰਸ ਰਾਹੀਂ ਜਿਹੜੀ ਆ ਸੁਣਵਾਈ ਕਰ ਰਹੀ ਹੈ। ਤਾਂ ਹੁਣ ਜਿਹੜੀ ਕੈਨੇਡਾ ਦੀ ਅੰਟਾਰੀਓ ਅਦਾਲਤ ਹੈ ਤਾਂ ਹੁਣ ਇਸ ਮਾਮਲੇ ਦੇ ਵਿੱਚ ਜਿਹੜੀ ਹੈ ਸੁਣਵਾਈ ਉਹ ਕੱਲ੍ਹ ਨੂੰ ਕਰੇਗੀ, ਯਾਨੀ ਕਿ 22 ਨਵੰਬਰ ਨੂੰ ਕਰੇਗੀ। ਇਸ ਉੱਤੇ ਕੋਈ ਅਹਿਮ ਫੈਸਲਾ ਆ ਸਕਦਾ ਹੈ ਕਿ ਉਸ ਨੂੰ ਜਿਹੜੀ ਹੈ ਜ਼ਮਾਨਤ ਦਿੱਤੀ ਜਾਵੇ, ਦੇਣੀ ਚਾਹੀਦੀ ਹੈ ਜਾਂ ਨਹੀਂ ਦੇਣੀ ਚਾਹੀਦੀ, ਤਾਂ ਕਿਸ ਤਰ੍ਹਾਂ ਦੀ ਸੁਣਵਾਈ ਹੋਏਗੀ ਇਸ ਉੱਤੇ ਕੈਨੇਡਾ ਦੀ ਜਿਹੜੀ ਅਦਾਲਤ ਅੰਟਾਰੀਓ ਅਦਾਲਤ ਹੈ ਉਹੀ ਹੁਣ ਫੈਸਲਾ ਕਰ ਸਕੇਗੀ। ਤਾਂ ਜੋ arsh Dalla ਦੇ ਮਾਮਲੇ ਦੇ ਵਿੱਚ ਸੁਣਵਾਈ ਜਿਹੜੀ ਹੈ ਉਹ ਕੱਲ੍ਹ ਕੀਤੀ ਜਾਣੀ ਹੈ, 22 ਦਸੰਬਰ ਨੂੰ ਕੀਤੀ ਜਾਣੀ ਹੈ। ਤਾਂ arsh Dalla ਦੇ ਜੋ ਵਕੀਲ ਨੇ ਉਹਨਾਂ ਨੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਹੈ। ਤਾਂ ਇਸ ਦੇ ਬਾਰੇ ਜਿਹੜੀ ਹੈ ਹੋਰ ਖੁੱਲ੍ਹ ਕੇ ਵਿਚਾਰ ਚਰਚਾ ਜਿਹੜੇ arsh Dalla ਦੇ ਵਕੀਲ ਕਰਨਗੇ ਕਿ ਉਸ ਨੂੰ ਜਿਹੜੀ ਹੈ ਉਹ ਜ਼ਮਾਨਤ ਦਿੱਤੀ ਜਾਣੀ ਚਾਹੀਦੀ ਹੈ, ਕਿਉਂਕਿ arsh Dalla 28 ਅਕਤੂਬਰ ਤੋਂ ਕੈਨੇਡਾ ਦੇ ਜੇਲ੍ਹ ਵਿੱਚ ਬੰਦ ਹੈ। ਸਗੋਂ 13 ਨਵੰਬਰ ਤੋਂ ਕੈਨੇਡਾ ਦੀ ਵੀਡੀਓ ਕਾਨਫਰੰਸਿੰਗ ਰਾਹੀਂ ਅਰਸ਼ ਡੱਲਾ ਦੀਆਂ ਜੋ ਉਹਨਾਂ ਦੀ ਸੁਣਵਾਈ ਕੀਤੀ ਜਾ ਰਹੀ ਹੈ, ਉਹਨਾਂ ਦੇ ਮਾਮਲੇ ਨੂੰ ਵਿਚਾਰਿਆ ਜਾ ਰਿਹਾ। ਤਾਂ ਹੁਣ ਅਰਸ਼ ਡੱਲਾ ਦੇ ਵਕੀਲ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਜ਼ਮਾਨਤ ਲਈ ਅਰਜ਼ੀ ਲਗਾਈ ਗਈ ਹੈ, ਤਾਂ ਉਸ ਅਰਜ਼ੀ ਦੇ ਉੱਤੇ ਜਿਹੜੀ ਹੈ ਉਹ ਲੰਬੀ ਤੇ ਖੁੱਲ੍ਹਕੀ ਬਹਿਸ ਕਰਨਗੇ। ਤਾਂ ਉਹਨਾਂ ਦੀ ਜ਼ਮਾਨਤ ਦੀ ਅਰਜ਼ੀ ਜਿਹੜੀ ਹੈ ਉਹ ਲਗਾਈ ਗਈ ਹੈ ਤੇ ਉਹਨਾਂ ਨੂੰ ਜ਼ਮਾਨਤ ਦਿਲਵਾਉਣਗੇ।